ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਵਿੱਚ। ਅੱਜ ਸਵੇਰੇ ਉੱਠ ਕੇ ਤੇ ਕੀਤਾ ਘਰ ਦਾ ਕੰਮ। ਘਰ ਵਾਲੀ ਤਾਂ ਗੁੱਸੇ ਹੀ ਆ, ਪਰ ਫਿਰ ਵੀ ਨਾਲ ਰੋਟੀ ਬਣਾਉਣੀ ਪੈਂਦੀ ਹੈ ਭਰਾਵੋ। ਵਿੱਚੇ ਆ ਗਿਆ ਮੀਂਹ, ਫਿਰ ਚੁੱਲ੍ਹਾ ਖਿੱਚਿਆ ਅੰਦਰ ਨੂੰ, ਅੰਦਰ ਨੂੰ ਖਿੱਚ ਕੇ ਤੇ ਬਣਾਈਆਂ ਰੋਟੀਆਂ। ਦੇਖੋ ਕਿੱਦਾਂ ਫੁੱਲ ਫੁੱਲ ਇੰਨੀਆਂ ਕਰੋੜੀਆਂ ਰੋਟੀਆਂ। ਇਹ ਐਕਸਪੀਰੀਅੰਸ ਤਾਂ ਸਾਨੂੰ ਪੂਰਾ ਆ ਜਾਂਦਾ ਰੋਟੀ ਬਣਾਉਣ। ਮਾੜੀ ਜਿਹੀ ਜਲ ਗਈ। ਮੈਂ ਕਿਹਾ ਜੀ ਇਹ ਤਾਂ ਬਸ ਗੁੱਸੇ ਹੀ ਆ ਬਸ। ਇਹ ਦੋ ਤਿੰਨ ਦਿਨ ਤੋਂ ਨਾ ਮਾੜਾ ਘਰ 'ਚ ਕਲੇਸ਼ ਚੱਲ ਰਿਹਾ ਕੈਨੇਡਾ ਜਾਣ ਦੇ ਲਈ। ਨਾ ਤਾਂ ਹੁਣ ਕੈਨੇਡਾ ਜਾ ਹੋਣਾ, ਪਤਾ ਨਹੀਂ ਕੀ ਚੱਕਰ ਵਾ, ਪੈਸੇ ਨਹੀਂ ਜੁੜਦੇ, ਹੈ ਨਾ, ਕੈਨੇਡਾ ਵੀ ਜਾਣਾ ਪੈਣਾ। ਲਓ ਜੀ, ਪੱਗ ਬੰਨ੍ਹ ਕੇ ਤੇ ਆਪਾਂ ਪਹੁੰਚ ਗਏ ਪ੍ਰੀਤ ਟਰੈਵਲ। ਹਰਮਨ ਭਰਾ ਆਪਣਾ ਆਇਆ ਸੀਗਾ, ਬੱਤੀ ਚਲ ਗਈ ਭਰਾਵਾ ਤੇਰੇ ਆਉਣ ਦੇ ਨਾਲ ਹੀ। ਬੁਰਾ ਹਾਲ ਆ। ਇੱਧਰ ਮਾਸਟਰ ਜੀ ਹੋਣੀ ਲਾ ਲਈਆਂ ਐਨਕਾਂ ਤੇ ਆਪਾਂ ਜਾਣਾ ਸੀ jalandhar ਨੂੰ। jalandhar ਨੂੰ ਤੁਰ ਪਏ ਆ ਤੇ ਰਾਹ ਦੇ ਵਿੱਚ ਪੈਣ ਲੱਗ ਪਿਆ ਜੀ ਮੀਂਹ। ਮੀਂਹ ਇੰਨਾ ਜ਼ਬਰਦਸਤ ਸੀਗਾ ਕਿ ਰਹੇ ਰੱਬ ਦਾ ਨਾਂ, ਉਰੇ ਭੋਰਾ ਨਾ ਪਵੇ ਨਾ ਪਰੇ ਪਵੇ, ਬਸ ਜਿੱਥੇ ਅਸੀਂ ਖੜ੍ਹੇ ਸੀ ਉੱਥੇ ਹੀ ਪਈ ਜਾਵੇ। ਉਹ ਮੈਂ ਕਿਹਾ ਰੱਬਾ ਆਹ ਕੀ ਕੰਮ ਲੱਭਾ। ਚੱਲ ਜੀ ਆਪਾਂ ਫਿਰ ਗੱਡੀ ਸੱਦੀ, ਗੱਡੀ ਦੇ ਵਿੱਚ ਗੌਰਵ ਭਾਜੀ ਨਾਲ ਆਪਾਂ ਪਹੁੰਚ ਗਏ ਜੀ jalandhar. jalandhar ਪਹੁੰਚਣਾ ਸੀ ਆਪਾਂ ਚਾਵਲਾ ਮੋਬਾਈਲ 'ਤੇ। ਲਓ ਜੀ, ਚਾਵਲਾ ਮੋਬਾਈਲ ਵਾਲਿਆਂ ਦੇ ਪਹੁੰਚ ਗਏ। ਬੰਦਾ ਪੂਰਾ ਖੁਸ਼ ਆ ਭਰਾ ਆਪਣਾ, ਮੋਬਾਈਲ ਵਿਕੀ ਜਾਂਦੇ ਆ ਧੜਾ ਧੜ ਭਾਈ ਦੇ। ਲਓ ਜੀ, ਨਵਾਂ ਮੋਬਾਈਲ ਲੈਣਾ ਸੀਗਾ, ਲੈ ਕੇ ਤੇ ਆਪਾਂ ਘਰ ਨੂੰ ਆ ਗਏ ਜੀ ਵਾਪਸ। ਘਰ ਨੂੰ ਵਾਪਸ ਆਉਂਦੇ ਆਉਂਦੇ ਘੁਮਾਇਆ ਗਰਾਊਂਡ ਬੋਰਡ ਦੇ ਉੱਪਰ ਜੀ ਗੱਡੀ ਨੂੰ। ਗੱਡੀ ਘੁਮਾ ਕੇ ਤੇ ਸਾਨੂੰ ਛੱਡ, ਮੈਂ ਕਿਹਾ ਭਰਾਵਾ ਅਸੀਂ ਆਪਣੀ ਚੱਕੀ ਲਿਮੋਜ਼ਿਨ ਤੇ ਆਪਾਂ ਭਜਾ ਲਈ ਪਿੰਡ ਨੂੰ। ਮੁੜ ਕੇ ਅੱਜ ਸੀਗਾ ਸਤਵੀਰ ਭਾਈ ਦਾ ਜਨਮ ਦਿਨ ਤੇ ਆਪਾਂ ਪਹੁੰਚੇ ਉੱਥੇ ਤੇ ਚਾਹ ਦੁੱਧ ਦੇ ਵਿੱਚ ਆ ਗਈ ਹਲਦੀ ਪਾ ਕੇ। ਵਾਹ ਜੀ ਵਾਹ। ਇੱਧਰ ਸਰਦਾਰ ਦਰਜੀਤ ਸਿੰਘ, ਜਰਨੈਲ ਭਾਜੀ, ਤਰਸੇਮ ਸਿੰਘ ਭਿੰਡਰ ਸਾਹਿਬ, ਹੈਪੀ ਬਰਥਡੇ ਸਤਵੀਰ ਸਿੰਘ ਜੀ ਪੱਲੀ ਚਿੱਕੀ, ਕਿਆ ਬਾਤ ਹੈ। ਪ੍ਰਿੰਸੀਪਲ ਸਾਹਿਬ, ਜਰਨੈਲ ਭਾਜੀ, ਦਰਬਜੀਤ ਭਾਜੀ, ਗੁਰਪ੍ਰੀਤ ਸਿੰਘ ਪ੍ਰੋਫੈਸਰ ਜੀ ਤੇ ਇੱਕ ਬਾਈ ਹੋਰ ਆਏ ਹੋ ਸੀਗੇ। ਤੇ ਆਪਾਂ ਫਿਰ ਕੇਕ ਲੈ ਗਏ ਭਾਜੀ ਲਈ ਤੇ ਕੇਕ ਕੱਟਿਆ, ਪਰ ਫੁੱਲ ਝੜੀ ਨੇ ਪੂਰਾ ਰੰਗ ਨਹੀਂ ਦਿਖਾਇਆ। ਸਤਵੀਰ ਭਾਜੀ, ਅਨਮੋਲ ਪੈਲਸ ਦੇ ਵਿੱਚ ਸਾਡਾ ਇੱਕੋ ਇੱਕ ਯਾਰ, ਸਾਡਾ ਇੱਕੋ ਇੱਕ MLA, ਬਸ ਸਤਵੀਰ ਸਿੰਘ ਪੱਲੀ ਝਿੱਕੀ, ਕਿਆ ਬਾਤਾਂ ਨੇ। ਲਓ ਜੀ, ਫੁੱਲ ਝੜੀ ਕਹਿੰਦਾ ਚੱਲੀ ਨਹੀਂ ਕੋਈ ਕਾਰੀ ਅੱਜ ਪੂਰੀ ਤਰ੍ਹਾਂ। ਮੈਂ ਕਿਹਾ ਭਾਜੀ ਹੁਣ ਤੁਸੀਂ ਸਿਆਣੇ ਹੋ ਗਏ, ਹੁਣ ਫੁੱਲ ਝੜੀਆਂ ਘੱਟੇ ਚੱਲਣੀਆਂ। ਲਓ ਜੀ, ਕੱਟ ਕੇ ਕੇਕ ਤੇ ਸਾਰਿਆਂ ਨੇ ਭਾਜੀ ਨੂੰ ਕੀਤਾ ਵਿਸ਼। ਭਾਜੀ ਕਹਿੰਦੇ ਪਹਿਲਾਂ ਤੂੰ ਖਾ, ਮੈਂ ਨਾ ਭਾਜੀ ਤੁਹਾਡਾ ਜਨਮ ਦਿਨ ਤੁਸੀਂ ਖਾਓ ਬਸ, ਅੱਜ ਤਾਂ ਮਿੱਠਾ ਆਪਣਾ ਬੰਦਾ ਹੀ ਆ, ਤੁਹਾਨੂੰ ਖਿਲਾਉਣਾ ਸਾਰਾ ਮਿੱਠਾ। ਲਓ ਜੀ, ਜਰਨੈਲ ਸਿੰਘ ਭਾਜੀ ਕਹਿੰਦਾ ਮੈਂ ਭਰਾਵਾ ਜੂਠਾ ਨਹੀਂ ਖਾਣਾ। ਮੈਂ ਕਿਹਾ ਜੂਠਾ ਖਾਣਾ ਹੀ ਪੈਣਾ ਭਰਾਵਾ, ਹੁਣ ਖਾ ਲੈ ਤੂੰ। ਤੇ ਉਸ ਤੋਂ ਬਾਅਦ ਸਾਰਿਆਂ ਨੇ ਮਨਾਇਆ ਹੈਪੀ ਬਰਥਡੇ। ਮਨਾਉਣ ਤੋਂ ਬਾਅਦ ਤੇ ਮੈਂ ਕਿਹਾ ਬਾਈ ਉਹ ਵੀਡੀਓ ਘੱਟ ਕਰ ਲਾ, ਕਹਿੰਦਾ ਨਹੀਂ ਭਾਈ ਬਣੀ ਜਾਣ ਦਿਓ। ਮੈਂ ਕਿਹਾ ਚਲੋ ਕੋਈ ਨਹੀਂ ਸਤਵੀਰ ਭਾਜੀ। ਜਿਹੜੇ ਵੀ ਵੀਰ ਅਨਮੋਲ ਪੈਲਸ 'ਚ ਆਉਂਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜ਼ਰੂਰ ਵਿਜ਼ਿਟ ਕਰਿਆ ਕਰੋ, ਵਧੀਆ ਸਟਾਫ, ਵਧੀਆ ਖਾਣਾ ਹੁੰਦਾ ਇੱਥੇ ਅਨਮੋਲ ਪੈਲਸ ਦੇ ਵਿੱਚ।
ਤੇ ਫਿਰ ਆਪਾਂ ਦਾਲ ਦੇ ਨਾਲ ਇੱਕ ਇੱਕ ਪ੍ਰਸ਼ਾਦਾ ਜ਼ਰੂਰ ਛਕਿਆ। ਫਿਰ ਸਤਵੀਰ ਭਾਜੀ, ਮੈਂ ਕਿਹਾ ਚਲੋ ਅੱਜ ਫਿਰ ਰੋਟੀ ਪਾਣੀ ਦਾ ਜੁਗਾੜ ਤੁਹਾਡੇ ਲਈ ਆ। ਉਹ ਕਹਿੰਦੇ ਕੋਈ ਗੱਲ ਨਹੀਂ ਕਰੀ, ਤੂੰ ਪਹਿਲਾਂ ਰੋਟੀ ਖਾ ਗਿਆ, ਜਨਮ ਦਿਨ ਆਪਾਂ ਬਾਅਦ ਚ ਮਨਾ ਲਾਂਗੇ। ਮੈਂ ਕਿਹਾ ਚਲੋ ਜਿੱਦਾਂ ਤੁਸੀਂ ਕਹੋ ਉੱਦਾਂ ਹੀ ਕਰ ਲੈਣੀ ਆਪਾਂ ਤਾਂ। ਚਲੋ ਜੀ, ਆਪਾਂ ਚੱਕਿਆ ਤੇ ਆਪਾਂ ਮੋਟਰਸਾਈਕਲ ਘਰ ਆ ਗਏ। ਬਾਅਦ ਦੁਬਾਰਾ ਫੇਰ ਪ੍ਰੀਤ ਟਰੈਵਲ ਤੇ ਬੰਦੇ ਹੋ ਗਏ ਸੀ ਸ਼ਰਾਬੀ। ਆਹ ਲਓ ਜੀ, ਇਹ ਆ ਜੀ ਜੱਬਲ ਲਵਪ੍ਰੀਤ ਸਿੰਘ ਬਾਲੋਂ, ਇਹਨਾਂ ਨੂੰ ਮਿਲੋ। ਇਹ ਪੀ ਕੇ ਇੰਨੀਆਂ ਜੱਬਲੀਆਂ ਮਾਰਦਾ ਨਾ ਮੁੰਡਾ, ਕਿਆ ਬਾਤ। ਹਾਕਮ ਬਾਈ, ਜੱਗੀ ਬਾਈ ਤੇ ਹਾਕਮ ਵੀਰੇ ਡੈਡੀ। ਤੇ ਆਪਾਂ ਫਿਰ ਆ ਗਏ ਜੀ ਘਰ ਨੂੰ, ਪਿੰਡ ਆ ਗਏ। ਤੇ ਪਿੰਡ ਆ ਗਏ, ਆਪਾਂ ਲੈਣ ਜਾਣਾ ਸੀ ਪੱਠੇ, ਪੱਠੇ ਪੁੱਠੇ ਲਿਆਂਦੇ। ਤੇ ਰਾਤ ਨੂੰ ਮੰਮੀ ਨੇ ਬਣਾ ਲਏ ਵੇ ਦਾਲ ਚੌਲ, ਘਰ ਵਾਲੀ ਧੋਂਦੀ ਸੀ ਕੱਪੜੇ ਤੇ ਦਾਲ ਚੌਲ ਬਣ ਗਏ ਮਿੱਤਰੋ। ਖਾ ਕੇ ਆਪਾਂ ਤਾਂ ਲੈ ਲਿਆ ਆਨੰਦ। ਆਪਾਂ ਹੁਣ ਉੱਠ ਕੇ ਦੂਜਾ ਸਵੇਰ ਦਾ ਕੰਮ ਵੀ ਮੁਕਾ ਲਿਆ। ਬਲੌਗ ਪਾਇਆ ਥੋੜ੍ਹਾ ਲੇਟ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਦੇਖਿਓ ਜਰੂਰ, ਲਾਈਕ ਕਮੈਂਟ।